ਇੱਕ ਪਾਸੇ ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਹਿਮਾਚਲ ਸਰਕਾਰ ਦੇ ਨਾਲ ਰਲ ਕੇ ਪਿਛਲੇ ਸਮੇਂ ਵਿੱਚ ਹਿਮਾਚਲ ਵਿਖੇ ਨਸ਼ਿਆਂ ਦੇ ਖਿਲਾਫ ਆਪਰੇਸ਼ਨ ਚਲਾਏ ਜਾ ਰਹੇ ਹਨ, ਉੱਥੇ ਦੂਸਰੇ ਪਾਸੇ ਵੇਖਣ ਵਿੱਚ ਇਹ ਵੀ ਸਾਹਮਣੇ ਆ ਰਿਹਾ ਹੈ ਕਿ ਹਿਮਾਚਲ ਦੇ ਸ਼ਰਾਬ ਦੇ ਠੇਕੇਦਾਰ ਦੇ ਵੱਲੋਂ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਨੂੰ ਛਿੱਕੇ ਟੰਗਦੇ ਹੋਏ ਮਨਮਾਨੀ ਕੀਤੀ ਜਾ ਰਹੀ ਹੈ। ਜੇਕਰ ਗੱਲ ਅੱਜ ਦੀ ਕਰੀਏ ਤਾਂ ਅੱਜ ਸਵੇਰੇ ਤਕਰੀਬਨ 7 ਵਜੇ ਦੇ ਕਰੀਬ ਜਦੋਂ ਸਾਡੀ ਟੀਮ ਨੇ ਰਿਐਲਿਟੀ ਚੈੱਕ ਕੀਤਾ ਤਾਂ ਸ਼ਰਾਬ ਦੇ ਠੇਕੇ ਖੁੱਲੇ ਹੋਏ ਮਿਲੇ। ਜਿਸ ਵੇਲੇ ਲੋਕ ਮੰਦਰ ਨੂੰ ਜਾ ਰਹੇ ਸਨ, ਉਸ ਵੇਲੇ ਲੋਕ ਸ਼ਰਾਬ ਠੇਕੇ ਤੋਂ ਸ਼ਰਾਬ ਖਰੀਦਦੇ ਵੀ ਦਿਖਾਈ ਦਿੱਤੇ। ਇਸ ਸੰਬੰਧੀ ਜਦੋਂ ਸਥਾਨਕ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਸ ਸੜਕ ਤੋਂ ਔਰਤਾਂ ਅਤੇ ਧੀਆਂ ਦਾ ਜਾਣਾ ਕਾਫੀ ਔਖਾ ਹੋਇਆ ਪਿਆ ਹੈ, ਕਿਉਂਕਿ ਸਵੇਰੇ 6 ਵਜੇ ਦੇ ਕਰੀਬ ਸ਼ਰਾਬ ਠੇਕੇਦਾਰ ਆਪਣੀ ਦੁਕਾਨਾਂ ਖੋਲ੍ਹ ਦਿੱਤੀਆਂ ਜਾਂਦੀਆਂ ਹਨ, ਜਿਸ ਦੀ ਵਜ੍ਹਾ ਨਾਲ ਇਸ ਸੜਕ ਤੇ ਸ਼ਰਾਬੀਆਂ ਦੀ ਭਰਮਾਰ ਵੇਖਣ ਨੂੰ ਮਿਲਦੀ ਹੈ ਅਤੇ ਉਹਨਾਂ ਦੇ ਵੱਲੋਂ ਸੜਕ ਤੋਂ ਜਾਣ ਵਾਲੀ ਧੀਆਂ ਭੈਣਾਂ ਨੂੰ ਮੰਦੇ ਬੋਲ ਹੀ ਬੋਲੇ ਜਾਂਦੇ ਹਨ। ਇਸ ਲਈ ਉਹਨਾਂ ਦੀ ਹਿਮਾਚਲ ਸਰਕਾਰ ਅੱਗੇ ਹੁਣ ਮੰਗ ਹੈ ਕਿ ਸ਼ਰਾਬ ਠੇਕੇਦਾਰਾਂ ਤੇ ਨਕੇਲ ਪਾਈ ਜਾਵੇ ਅਤੇ ਉਹਨਾਂ ਨੂੰ ਨਿਰਧਾਰਤ ਸਮੇਂ ਤੇ ਆਪਣੀ ਦੁਕਾਨਾਂ ਖੋਲ੍ਹਣ ਦੇ ਹੁਕਮ ਜਾਰੀ ਕੀਤੇ ਜਾਣ, ਤਾਂ ਜੋ ਇਲਾਕੇ ਧੀਆਂ ਭੈਣ ਨੂੰ ਇਸ ਸੜਕ ਤੋਂ ਜਾਣ ਦੇ ਕਿਸੇ ਤਰ੍ਹਾਂ ਦੀ ਕੋਈ ਤੰਗੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਕੀ ਨਾਮ ਹੈ ਤੁਹਾਡਾ?
ਹਾਂ, ਮੇਰਾ ਨਾਮ ਵੀਰਾ ਹੈ, ਮੈਂ ਸ਼ਹਿਰ ਢਾਂਗੂ ਦੀ ਰਹਿਣ ਵਾਲੀ ਆ। ਹਿਮਾਚਲ punjab ਦੀ ਹੱਦ ਦੇ ਉੱਤੇ ਅਸੀਂ ਰਹਿੰਦੇ ਆ। ਮੈਂ ਆਪ ਸਭ ਜੀ ਨੂੰ ਦੱਸਣਾ ਚਾਹੁੰਦੀ ਹਾਂ, ਬੀਤੇ ਕਈ ਸਾਲਾਂ ਤੋਂ ਇਹ ਠੇਕਾ ਇਸ ਜਗ੍ਹਾ ਤੇ ਖੁੱਲ੍ਹਿਆ ਦਾ। ਕੀ ਮੈਂ ਸਰਕਾਰ ਦੇ ਨੁਮਾਇੰਦਿਆਂ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਕਿਹੜਾ ਟਾਈਮ ਤੁਸੀਂ ਠੇਕੇ ਦਾ ਖੁੱਲ੍ਹਣ ਰੱਖਿਆ? ਤਕਰੀਬਨ ਸਵੇਰੇ 6 ਵਜੇ ਇਸ ਜਗ੍ਹਾ ਤੇ ਖੁੱਲ ਜਾਂਦਾ। ਇੱਥੇ ਸਾਡੀਆਂ ਧੀਆਂ ਭੈਣਾਂ ਦੁੱਧ ਲੈਣ ਲਈ ਜਾਂਦੀਆਂ। ਹਰ ਇੱਕ ਸ਼ਰਾਬੀ ਆਪਣੇ ਬੁਰੇ ਸ਼ਬਦਾਂ ਦੇ ਨਾਲ ਸ਼ਰਾਬ ਪੀ ਕੇ ਇੱਥੇ ਜਾਂਦਾ ਹੈ, ਅਲੱਗ ਅਲੱਗ ਭਾਸ਼ਾਏਂ ਬੋਲਦਾ ਹੈ। ਮੈਂ ਇਸ ਮੀਡੀਆ ਦੇ ਦੁਆਰਾ ਉਹ ਸ਼ਬਦ ਦੱਸ ਨਹੀਂ ਸਕਦੀ। ਬਾਕੀ ਸਰਕਾਰ ਦੇ ਨੁਮਾਇੰਦੇ ਦੇ ਅੱਗੇ ਬੇਨਤੀ ਕਰਦੀ ਆ ਕਿ ਇਹਦਾ ਕੁਝ ਹੱਲ ਕੀਤਾ ਜਾਏ ਜਾਂ ਇਹਨਾਂ ਨੂੰ ਕੋਈ ਟਾਈਮ ਟੇਬਲ ਦਿੱਤਾ ਜਾਏ ਕਿ ਕਿਹੜੇ ਟਾਈਮ ਇਹ ਖੋਲਣ।
ਮੇਰਾ ਨਾਮ ਭਈਆ ਅਰੁਣ।
ਭਾਈ, ਸਵੇਰੇ 7 ਵਜੇ ਦਾ ਟਾਈਮ ਹੈ, ਸ਼ਰਾਬ ਠੇਕਾ ਖੁੱਲਾ, ਕੀ ਕਹਿਣਾ ਤੁਹਾਡਾ?
ਸ਼ਰਾਬ ਦਾ ਤੇ 24 ਘੰਟੇ ਚੱਲੀ ਰਹਿੰਦੀ ਹੈ ਇੱਥੇ। ਇੱਥੇ ਦੁੱਧ ਵਿਕਦਾ ਤੇ ਸ਼ਰਾਬ ਵਿਕਦੀ ਹੈ।
ਇਸ ਵੇਲੇ ਸਵੇਰੇ ਹੈ ਇਹ ਤੜਕੇ ਸਾਰ ਦਾ ਟਾਈਮ ਹੈਗਾ, ਲੋਕੀ ਦੁੱਧ ਲੈਣ ਆ ਰਹੇ ਆ, ਉਧਰ ਸ਼ਰਾਬ ਵਿਕ ਰਹੀ ਹੈ।
ਉਹ ਤੇ ਹੋ ਗਿਆ, ਹੁਣ ਜਿੱਦਾਂ ਲੋਕ ਚਾਹ ਲੈਂਦੇ ਨੇ, ਅੱਜ ਕੱਲ੍ਹ ਸ਼ੁਰੂ ਕਰਤੀ ਸ਼ਰਾਬ ਵੀ ਇਹਨਾਂ ਨੇ ਲੈਣੀ।
ਮੰਦਰ ਵਾਲੀ ਗੱਲ।
ਮੰਦਰ ਜਾਣ ਦੇ ਟਾਈਮ ਦੀ ਹੈ ਨਹੀਂ ਇੱਥੇ ਕੋਈ ਵੀ, ਨਾ ਸਵੇਰੇ ਜਾ ਸਕਦੇ ਹੋ, ਨਾ ਤੁਸੀਂ ਸ਼ਾਮਾਂ ਨੂੰ ਜਾ ਸਕਦੇ ਹੋ। ਇੱਥੇ 24 ਘੰਟੇ ਸ਼ਰਾਬੀ ਖੜੇ ਹੀ ਰਹਿੰਦੇ ਨੇ।